ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਬਾਈ ਨੇ ਬਹੁਤ ਫੁੱਲ ਰੁਪਈਏ ਲਾ ਕੇ ਇਸ ਟਰੈਕਟਰ ਨੂੰ ਲੱਭ ਕੇ ਲਿਆ।
ਇਹ ਮਾਡਲ ਅਠਾਨਵੇਂ ਹੈ ਜੀ।
ਅਠਾਨਵੇਂ ਮਾਡਲ।
ਇਹ ਆਪਾਂ ਦੋ ਲੱਖ ਸੱਠ ਹਜ਼ਾਰ ਦਾ ਖਰੀਦਿਆ ਜੀ। ਬਸ ਉਹ ਮਨ ਸੀਗੀ ਰੀਝ ਵੀ ਇਹੀ ਲੈਣਾ ਜੀ, ਪਹਿਲਾ ਮਾਡਲ ਹੀ ਲੈਣਾ।
ਠੀਕ ਹੈ ਫਿਰ। ਲਓ ਬਾਈ ਜੀ, ਆਪਣਾ ਕੰਮ ਹੋ ਗਿਆ ਓਕੇ, ਓਕੇ ਦੀਆਂ ਰਿਪੋਰਟਾਂ ਹੋ ਗਈਆਂ, ਘੈਂਟ ਬਣ ਗਿਆ ਟਰੈਕਟਰ ਵਧੀਆ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ GNT Bargari ਤੇ। ਉਮੀਦ ਕਰਦੇ ਆਪਣੇ ਭਰਾ ਸਾਰੇ ਠੀਕ ਹੋਣਗੇ। ਲਓ ਜੀ, ਇੱਕ ਤੁਸੀਂ ਸੋਹਣਾ ਜਿਹਾ ਤੇ ਇੱਕ ਵਧੀਆ ਟਰੈਕਟਰ ਅੱਠ ਸੌ ਪਚਵੰਜਾ ਦੇਖ ਰਹੇ ਹੋ, ਜਿਹੜਾ ਕਿ ਆਪਣਾ ਪੁਰਾਣਾ ਮਾਡਲ ਟਰੈਕਟਰ ਆ। ਕਿਉਂਕਿ ਇੱਕ ਟਾਈਮ ਸੀ ਸੱਜਣੋ, ਇਸ ਟਰੈਕਟਰ ਦੀ ਫੁੱਲ ਚੜ੍ਹਾਈ ਹੁੰਦੀ ਸੀ ਕਿਸੇ ਟਾਈਮ ਦੇ ਵਿੱਚ। ਤੇ ਸੋ ਆਪਾਂ ਇਹ ਭਰਾ ਆਪਣੇ ਕੋਲੇ ਆਏ ਨੇਗੇ, ਬਾਕੀ ਬਾਈ ਜੀ ਤੋਂ ਆਪਾਂ ਪੁੱਛ ਪਿੰਡ ਪੁੱਛਦੇ ਆਂ, ਨਾਮ ਪਤਾ ਸਾਰਾ ਕੁਝ ਪੁੱਛਾਂਗੇ, ਕਿਹੜੇ ਪਿੰਡ ਦਾ ਟਰੈਕਟਰ ਆ, ਕੀ ਗੱਲਬਾਤ ਆ। ਬਾਕੀ ਤੁਹਾਨੂੰ ਇਸ ਟਰੈਕਟਰ ਬਾਰੇ ਕੁਝ ਖੂਬੀਆਂ ਦੱਸਦਾ। ਇਹ ਟਰੈਕਟਰ ਦੇਖੋ ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਵੇਖਣ ਨੂੰ ਮਿਲਦੇ ਆ, ਪਰ ਲੇਕਿਨ ਬਾਈ ਨੇ ਬਹੁਤ ਫੁੱਲ ਰੁਪਈਏ ਲਾ ਕੇ ਇਸ ਟਰੈਕਟਰ ਨੂੰ ਲੱਭ ਕੇ ਲਿਆਂਦਾ। ਤੇ ਆਓ ਬਾਈ ਜੀ ਨਾਲ ਕਰਾਉਂਦੇ ਗੱਲਬਾਤ। ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਆਪਣਾ ਨਾਮ ਤੇ ਪਤਾ ਦੱਸੋ ਕਿਹੜਾ ਜੀ?
ਨਾਮ ਦਲਵੀਰ ਸਿੰਘ ਜੀ, ਪਿੰਡ ਤਲਵੰਡੀ ਮੱਲੀਆਂ ਜੀ, ਜ਼ਿਲ੍ਹਾ ਮੋਗਾ ਜੀ।
ਠੀਕ ਹੈ, ਠੀਕ ਹੈ, ਜ਼ਿਲ੍ਹਾ ਮੋਗਾ, ਠੀਕ ਹੈ।
ਹਾਂਜੀ
ਤੇ ਬਾਈ ਜੀ ਜਿਹੜਾ ਇਹ ਟਰੈਕਟਰ ਆ, ਤੁਸੀਂ ਨਵਾਂ ਕਢਾਇਆ ਸੀ ਜਾਂ ਚੱਲਦਾ ਲਿਆ ਸੀਗਾ?
ਬਾਈ ਜੀ, ਆਪਾਂ ਸੈਕਿੰਡ ਹੈਂਡ ਲਿਆ ਸੀਗਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਕਿਹੜਾ ਮਾਡਲ ਆ ਬਾਈ ਟਰੈਕਟਰ ਇਹ?
ਇਹ ਮਾਡਲ ਅਠਾਨਵੇਂ ਹੈ ਜੀ।
ਅਠਾਨਵੇਂ ਮਾਡਲ ਆ। ਤੇ ਕਿੰਨੇ ਪੈਸੇ ਲਾਤੇ ਫਿਰ ਇਹਨੂੰ ਲੈਣ ਵਾਸਤੇ?
ਇਹ ਆਪਾਂ ਦੋ ਲੱਖ ਸੱਠ ਹਜ਼ਾਰ ਦਾ ਖਰੀਦਿਆ ਜੀ।
ਠੀਕ ਹੈ, ਕਹਿਣ ਦਾ ਮਤਲਬ ਸੋਨਾਲੀਕਾ ਸੱਜਣੋਂ ਇੰਨੇ ਦਾ ਬਾਰਾਂ ਤੇਰਾਂ ਮਾਡਲ ਆ ਜਾਂਦਾ, ਜਿੰਨੇ ਦਾ ਬਾਈ ਨੇ ਅੱਠ ਸੌ ਪਚਵੰਜਾ ਅਠਾਨਵੇਂ ਮਾਡਲ, ਅਠਾਨਵੇਂ ਨਾ ਅਠਾਨਵੇਂ ਮਾਡਲ ਲਿਆਗਾ।
ਅਠਾਨਵੇਂ
ਤੇ ਬਾਈ ਫਿਰ ਹੁਣ ਤੱਕ ਚਲਾਇਆ ਕਿੰਨਾ ਕਾ ਕਿ ਨਹੀਂ ਹਜੇ ਚਲਾਇਆ?
ਬਾਹਲਾ ਨਹੀਂ ਚਲਾਇਆ ਜੀ ਆਪਾਂ, ਥੋੜਾ ਬਹੁਤਾ ਹੀ ਕੰਮ ਲਿਆ ਜੀ।
ਤੇ ਬਾਈ ਵੀ ਕਰਦਾ ਫਿਰ ਇਹਦੇ ਨਾਲ ਬਾਈ?
ਬਾਈ ਕਰੀ ਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਪਹਿਲਾ ਟਰੈਕਟਰ ਕਿਹੜਾ ਸੀ ਬਾਈ ਤੇਰੇ ਕੋਲ ਫਿਰ?
ਪਹਿਲਾਂ ਫਾਰਮ ਟਰੈਕ ਸੀਗਾ ਜੀ ਸੱਠ ਜੀ।
ਫਾਰਮ ਟਰੈਕ ਸੱਠ, ਠੀਕ ਹੈ। ਉਹ ਕਿਹੜਾ ਮਾਡਲ ਸੀਗਾ?
ਮਾਡਲ ਉਹ ਪੰਜ ਸੀਗਾ ਜੀ, ਸੀ ਇਹਦੇ ਵਾਂਗੂ ਬਹੁਤ ਸਾਫ਼ ਟਰੈਕਟਰ ਸੁਥਰਾ।
ਹੂੰ, ਠੀਕ ਹੈ, ਠੀਕ ਹੈ। ਤੇ ਫਿਰ ਉਹ ਉਹ ਵੇਚਤਾ ਫਿਰ?
ਹਾਂਜੀ, ਬਹੁਤ ਘੱਟ ਚੱਲਿਆ ਹੋਇਆ ਸੀਗਾ ਜੀ। ਉਹ ਵੇਚਤਾ ਵੀਰ ਜੀ,
ਗਲਤੀ ਨਾਲ ਵੇਚ ਗਿਆ ਕਿ ਉਹ ਵੀ ਵੇਚਤਾ ਵੈਸੇ ਹੀ?
ਉਹ ਵੈਸੇ ਹੀ ਦੇਤਾ ਜੀ ਵੀਰ ਜੀ।
ਠੀਕ ਹੈ, ਠੀਕ ਹੈ, ਵੀ ਬਦਲਣ ਦੀ ਝਾਕ ਸੀਗੀ।
ਹਾਂਜੀ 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 ਹਾਂਜੀ।
ਹਾਂ, ਤੇ ਫਿਰ ਬਾਈ ਤੇਰਾ ਮਨ ਕਿਉਂ ਬਦਲਿਆ ਫਿਰ ਇਹ ਟਰੈਕਟਰ ਮੈਂ ਇਹ ਲੈਣਾ ਅੱਠ ਸੌ ਪਚਵੰਜਾ ਕਿ ਹੋਰ ਨਹੀਂ ਦੇਖਿਆ ਫਿਰ?
ਬਸ ਉਹ ਮਨ ਸੀਗੀ ਰੀਝ ਵੀ ਇਹੀ ਲੈਣਾ ਜੀ, ਪਹਿਲਾ ਮਾਡਲ ਹੀ ਲੈਣਾ, ਸੋਹਣਾ ਲੱਗਦਾ ਟਰੈਕਟਰ ਜੀ।
ਠੀਕ ਹੈ, ਸੋਹਣਾ ਕਰਦਾ ਕਰਕੇ ਫਿਰ ਇਹੀ ਲਿਆ ਟਰੈਕਟਰ।
ਹਾਂਜੀ,
ਤੇ ਪਹਿਲਾਂ ਚਲਾਇਆ ਫਿਰ ਬਾਈ ਕਿਤੇ ਇਹਦੇ ਨਾਲ?
ਇਹੀ ਲਿਆ ਜੀ ਬਾਈ ਜੀ। ਪਹਿਲਾਂ ਚਲਾਏ ਜੀ, ਹਾਂ, ਨਵੇਂ ਮਾਡਲ ਵੀ ਚਲਾਏ ਆ, ਪਰ ਇਹ ਟਰੈਕਟਰ ਥੋੜਾ ਜਿਹਾ ਵੱਖਰਾ ਲੱਗਾ ਜੀ ਆਪਾਂ ਨੂੰ।
ਅੱਛਾ, ਹਾਂ, ਇੱਕ ਤੁਸੀਂ ਗੱਲ ਕਰਦੇ ਸੀ ਜਿਵੇਂ ਚਿੜੀ ਵਗੈਰਾ ਤੇ ਆਹ ਓਰੀਜਨਲ ਚਾਹੀਦੀ ਹੈ ਤੁਹਾਨੂੰ।
ਹਾਂਜੀ ਹਾਂਜੀ, ਇਹ ਆਪਣਾ ਸ਼ੌਂਕ ਆ ਜੀ, ਚਿੜੀ ਸੀਸਾ ਯਾਨੀ ਰੀਜਨਲ ਮਤਲਬ।
ਠੀਕ ਹੈ। ਹੂੰ, ਦੇਖੋ ਸੱਜਣੋ, ਵੀਡੀਓ ਦੇ ਵਿੱਚ ਮੈਂ ਇੱਕ ਗੱਲਬਾਤ ਕਰਦਾ, ਜੇ ਤੁਹਾਡੇ ਕੋਲੇ ਕਿਸੇ ਕੋਲੇ ਇਹਦੀ ਕੰਪਨੀ ਦੀ ਚਿੜੀ ਆ ਜਾਂ ਕੰਪਨੀ ਦਾ ਪਾਰਟਸ ਆ ਤੇ ਸਾਨੂੰ ਕੰਟੈਕਟ ਕਰਕੇ ਜਰੂਰ ਦੱਸ ਦਿਓ। ਕਾਰਨ ਕੀ ਆ, ਕਿਉਂਕਿ ਬਾਈ ਨੂੰ ਇਹਦਾ ਓਰੀਜਨਲ ਪਾਰਟਸ ਚਾਹੀਦਾ ਸਾਰਾ A to Z। ਕਹਿਣ ਦਾ ਮਤਲਬ ਫੇਰ ਦੁਬਾਰਾ ਦੱਸਦਾ, ਜੇ ਕਿਸੇ ਭਰਾ ਕੋਲੇ ਇਹਦੀ ਚਿੜੀ ਕੋਈ ਵੀ ਓਰੀਜਨਲ ਚੀਜ਼ ਪਾਰਟਸ ਤੁਹਾਡੇ ਕੋਲੇ ਹੈਗਾਗਾ ਤਾਂ ਤੁਹਾਨੂੰ ਸਾਨੂੰ ਨਾਲ ਕੰਟੈਕਟ ਕਰਕੇ ਸਾਨੂੰ ਦੇਣ ਦੇ ਦਿਓ। ਕਾਰਨ ਕੀ ਹੈ ਕਿ ਵੀ ਬਾਈ ਨੇ ਇਹਦੇ ਨਾਲ ਦਾ ਓਰੀਜਨਲ ਟਰੈਕਟਰ ਹੀ ਆਰ ਓਵਰ ਤਿਆਰ ਕਰਵਾਉਣਾਗਾ। ਤੇ ਫਿਰ ਬਾਈ ਹੁਣ ਕੀ ਕਰਾਉਣਾ ਇਹਦੇ ਵਿੱਚ?
ਹੁਣ ਜੀ ਆਪਾਂ ਇਹਦੀ ਥੋੜੀ ਜਿਹੀ ਸਪੀਡ ਵਧਾਉਣੀ ਜੀ ਮਗਰੋਂ, ਵੀ ਸਪੀਡ ਇਸ ਕਰਕੇ ਵਧਾਉਣੀ ਆ ਵੀ ਟਰੈਕਟਰ ਦੇ ਆਰ ਪੀ ਐਮ ਘੱਟ ਰਹਿਣ ਤੇ ਮਤਲਬ ਤੇਲ ਖਰਚਾ ਘਟੇ, ਤੇ ਇਸ ਕਰਕੇ ਵਧਾ ਰਹੇ ਹਾਂ ਜੀ।
ਠੀਕ ਹੈ, ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਵਧਾ ਰਹੇ।
ਹਾਂਜੀ
ਤੇ ਫਿਰ ਬਾਈ ਇਹ ਗਾ ਮੇਲੇ ਮੂਲੇ ਵੀ ਲਾਉਣਾ ਕਿ ਇਕੱਲਾ ਬਾਈ ਦਾ ਕੰਮ ਹੀ ਆ?
ਹਾਂਜੀ, ਜਾਈਦਾ ਜੀ, ਸਾਰੇ ਕੰਮ ਹੀ ਕਰੀਦੇ ਜੀ, ਜਾਈਦਾ ਗੁਰੂ ਧਾਮਾਂ ਤੇ ਵੀ ਜਾਈਦਾ।
ਠੀਕ ਹੈ, ਮੇਲੇ ਮੂਲੇ। ਆ ਜਾਓ, ਆ ਜਾਓ ਉਰੇ ਨੂੰ।
ਹਾਂਜੀ।
ਤੇ ਫਿਰ ਟਾਇਰ ਭਾਈ ਨਾਲ ਲਏ ਸੀਗੇ ਕਿ ਨਾਲ ਪਵਾਏ ਆ ਤੂੰ ਫਿਰ ਇਹ?
ਇਹ ਟਾਇਰ ਬਾਈ ਜੀ ਆਏ ਆਏ ਸੀਗੇ, ਇਸ ਕਰਕੇ ਆਪਾਂ ਨੂੰ ਥੋੜਾ ਜਿਹਾ ਮਹਿੰਗਾ ਮਿਲਿਆ ਟਾਇਰਾਂ ਕਰਕੇ ਹੀ।
ਠੀਕ ਹੈ, ਟਾਇਰ ਆਈ ਆਏ ਸੀਗੇ।
ਆਏ ਆਏ ਸੀਗੇ ਜੀ ਪਿੱਛੋਂ ਹੀ।
ਠੀਕ ਆ, ਤੇ ਇੰਨੀ ਕੁ ਕੰਡੀਸ਼ਨ ਦੇ ਸੀਗੇ?
ਹਾਂਜੀ, ਇੰਨੀ ਦੀ ਸੀਗੀ ਜੀ। ਹਾਂ, ਇਹੀ ਕੰਡੀਸ਼ਨ ਸੀਗੀ ਜੀ।
ਅੱਛਾ, ਇੰਨੀ ਕੁ ਦੇ ਸੀਗੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਛਤਰੀ ਵਗੈਰਾ ਫਿਰ ਜਿਵੇਂ ਰੰਗ ਰੁੰਗ ਹੈ ਸਾਰਾ ਰੀਜਨਲ ਹੀ ਪਿਆ ਗਾ ਫਿਰ।
ਹਾਂਜੀ, ਸਾਰਾ ਰੀਜਨਲ ਆ ਜੀ, ਕਿਤੇ ਬੁਰਸ਼ ਨਹੀਂ ਲੱਗਾ ਜੀ ਇਹਨੂੰ।
ਠੀਕ ਹੈ। ਹੂੰ ਤੇ ਫਿਰ ਬਾਈ ਹੁਣ ਰੀਜਨਲ ਰੱਖਣਾ ਕਿ ਇਹਨੂੰ ਕਿਵੇਂ ਕੋਈ ਜੁਗਾੜ ਕਰਾਉਣਾ ਵਿੱਚ ਕੋਈ ਹੋਰ?
ਬਸ ਆਪਾਂ ਰੀਜਨਲ ਹੀ ਰੱਖਣਾ ਜੀ, ਕੋਸ਼ਿਸ਼ ਇਹੀ ਆ ਵੀ ਰੀਜਨਲ ਹੀ ਰੱਖਣਾ।
ਠੀਕ ਹੈ ਸੱਜਣੋ, ਬਾਕੀ ਆ ਦੇਖੋ ਤੁਹਾਨੂੰ ਮੈਂ ਦਿਖਾ ਦਿਆਂ, ਆਹ ਵੀ ਸਟicker ਆ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ।
ਇਹ ਟਰੈਕਟਰ ਕੰਪਨੀ ਦਿੰਦੀ ਸੀ, ਇਹ ਸਟicker ਵਗੈਰਾ ਸਾਰੇ ਹਿੱਸੇ ਦੇ ਉੱਪਰ ਵੀ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹ ਕੰਪਨੀ ਦੇ ਸਟicker ਆ ਜੈਨੂਨ। ਇਹ ਟਰੈਕਟਰਾਂ ਨੂੰ ਜਦੋਂ ਕੰਪਨੀ ਚੋਂ ਆਇਆ ਸੀ ਟਰੈਕਟਰ ਉਦਾਂ ਹੀ ਨਾਲ ਲੱਗੇ ਮਿਲੇ ਸੀ ਤੇ ਬਹੁਤ ਜ਼ਿਆਦਾ ਸਾਂਭਿਆ ਵਾ ਟਰੈਕਟਰ ਆ। ਇਹਦੇ ਵਿੱਚ ਕੁਝ ਗਿਣਤੀ ਦੇ ਪਾਰਟ ਹੀ ਬਦਲੇ ਹੋਏ ਆ, ਜਿਵੇਂ ਲਿਫਟ ਪੰਪ ਹੋ ਗਿਆ, ਤੁਹਾਨੂੰ ਪਤਾ ਹੀ ਹੈ ਇਹ ਚੀਜ਼ਾਂ ਅਕਸਰ ਚੱਲ ਕੇ ਥੋੜਾ ਡੈਮੇਜ ਹੋ ਜਾਂਦੀਆਂ। ਬਾਕੀ ਇਹਨੂੰ ਬੰਪਰ ਵੀ ਕੰਪਨੀ ਵੱਲੋਂ ਇਹੀ ਆਇਆ ਸੀਗਾ। ਬਾਕੀ ਤੁਹਾਨੂੰ ਅਸੈਸਰੀ ਹੋਰ ਦਿਖਾ ਦਿਆਂ, ਆ ਤੁਸੀਂ ਚੈੱਕ ਕਰ ਸਕਦੇ ਹੋ ਸਾਰੇ ਨਟ ਬੋਲਟ ਜਿਵੇਂ ਸਾਰੇ ਜਿੰਨਾ ਨਾਗੇ ਦੇ ਕੰਪਨੀ ਵੱਲੋਂ ਆਉਂਦੇ ਸੀ, ਸੀਲਾਂ ਵਗੈਰਾ ਸਾਰੀਆਂ ਆ ਦੇਖੋ ਸਾਰੀਆਂ ਉਵੇਂ ਪਈਆਂ, ਵੀ ਕਹਿਣ ਦਾ ਮਤਲਬ ਜਿਵੇਂ ਟਰੈਕਟਰ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੁੰਦਾਗਾ। ਠੀਕ ਆ ਜੀ, ਤੇ ਆਓ ਬਾਈ ਜੀ। ਤੇ ਬਾਈ ਫਿਰ ਇਹਦਾ ਹੁਣ ਇਸ ਤੋਂ ਬਾਅਦ ਫਿਰ ਵਾਹੀ ਦਾ ਕੰਮ ਕਿੰਨਾ ਕੁ ਲੈਣਾ ਇਹ ਤੋਂ ਫਿਰ?
ਬਾਈ ਦਾ ਬਾਹਲਾ ਨਹੀਂ ਜੀ, ਆਪਣੇ ਕੋਲ ਹਿਸਾਬ ਦਾ ਹੀ ਆ।
ਠੀਕ ਆ, ਹਿਸਾਬ ਤੇ ਲੈਣਾ।
ਹਾਂਜੀ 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 ਹਾਂਜੀ, ਸਾਰੇ ਉਹ ਸੀਲਾਂ ਮੋਹਰਾਂ ਮੋਹਰਾਂ ਸਭ ਨਾਲ ਲੱਗੇ, ਆਹ ਟਿਊਬਾਂ ਸੀਲਡ ਆ ਜੀ ਸਾਰੀਆਂ।
ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਹਾਂ, ਆਹ ਦੇਖੋ ਤੁਸੀਂ ਆਹ ਸਾਰੇ ਸਾਰੇ ਟਿਊਬਾਂ ਦੇ ਉੱਪਰ ਸਾਰੀਆਂ ਸੀਲਡ ਆ।
ਹਾਂਜੀ
ਕਹਿਣ ਦਾ ਮਤਲਬ ਟਰੈਕਟਰ ਨੂੰ ਆਪਾਂ ਹੀ ਖੋਲਣਾਗਾ। ਤੇ ਫਿਰ ਬਈ ਮੀਟਰ ਮੂਟਰ ਚੱਲਦਾ ਤਾਂ ਕਿ ਨਹੀਂ ਚੱਲਦਾ ਫਿਰ?
ਹਾਂਜੀ। ਮੀਟਰ ਪਹਿਲਾਂ ਚੱਲਦਾ ਸੀਗਾ ਜੀ, ਹੁਣ ਹੀ ਕੋਈ ਤਾਰ ਮਾੜਾ ਮੋਟਾ ਇਸ ਕਰਕੇ ਖੜਾ ਜੀ ਹੁਣੇ।
ਠੀਕ ਹੈ। ਤੇ ਜਿਹਤੋਂ ਲਿਆ ਬਾਈ ਉਹਨੇ ਕਿੰਨੇ ਘੰਟੇ ਕਿਹਾ ਵੀ ਚੱਲਿਆ ਵਾ?
ਉਹ ਤਾਂ ਤਿੰਨ ਕੁ ਹਜ਼ਾਰ ਘੰਟਾ ਕਹਿੰਦਾ ਸੀ ਚੱਲਿਆ ਬਸ।
ਅੱਛਾ, ਤਿੰਨ ਹਜ਼ਾਰ ਘੰਟੇ ਹੀ ਚੱਲਿਆਗਾ।
ਹਾਂਜੀ।
ਤੇ ਠੀਕ ਹੈ। ਤੇ ਬਾਈ ਫਿਰ ਉਹਨੇ ਕਿਹਾ ਵੀ ਮਸ਼ੀਨ ਮਸ਼ੂਨ ਤੇ ਨਹੀਂ ਲੱਗਿਆ ਕੋਈ?
ਨਹੀਂ ਜੀ, ਇਕੱਲਾ ਹਲਾਂ ਤੇ ਚੱਲਿਆ ਜੀ ਟਰੈਕਟਰ।
ਅੱਛਾ, ਹਲਾਂ ਤੇ ਚੱਲਿਆਗਾ।
ਹਾਂਜੀ
ਦੇਖੋ ਸੱਜਣੋ, ਇਹ ਟਰੈਕਟਰ ਜਿਹੜਾ ਤਿੰਨ ਹਜ਼ਾਰ ਘੰਟਾ ਹੀ ਹਜੇ ਚੱਲਿਆ, ਕਿਉਂਕਿ ਅੱਜ ਕੱਲ ਜਿਹੜੇ ਟਰੈਕਟਰ ਵੀਹ ਇੱਕੀ ਮਾਡਲ ਘੱਟੋ ਘੱਟ ਛੇ ਛੇ ਹਜ਼ਾਰ ਘੰਟਾ ਚੱਲ ਗਏ ਨੇ। ਠੀਕ ਹੈ ਜੀ, ਇਹ ਸਾਂਭਣ ਦੀਆਂ ਗੱਲਾਂ ਤੇ ਸੰਭਾਈ ਦੀਆਂ ਚੀਜ਼ਾਂ ਹੁੰਦੀਆਂ ਸੱਜਣੋ। ਅੱਜ ਕੱਲ ਅੱਜ ਦੇ ਟਾਈਮ ਦੇ ਵਿੱਚ ਇਹੋ ਜਿਹੇ ਵੀ ਇਨਸਾਨ ਪਏ ਨੇ ਜਿਹੜੇ ਕਿ ਆਪਣੀਆਂ ਜਿਹੜੀਆਂ ਓਲਡ ਚੀਜ਼ਾਂ ਨੂੰ ਵੀ ਸਾਂਭ ਕੇ ਰੱਖਦੇ ਨੇ। ਠੀਕ ਹੈ ਜੀ, ਆਓ ਤੁਹਾਨੂੰ ਇੱਧਰ ਵੀ ਕੰਡੀਸ਼ਨ ਦਿਖਾ ਦਈਏ ਆਪਾਂ। ਇੱਧਰ ਚੈੱਕ ਕਰ ਸਕਦੇ ਹੋ ਤੁਸੀਂ, ਆਹ ਮਾਡਲ ਨੰਬਰ, ਮਾਡਲ ਪਲੇਟ, ਸਾਰਾ ਕੁਝ ਜੈਨੂਨ ਲੱਗੀ ਹੋਈ ਆ। ਕੋਈ ਇਹਦੇ ਵਿੱਚ ਕੋਈ ਹੇਰ ਫੇਰ ਨਹੀਂ ਕੀਤੀ ਵੀ ਟਰੈਕਟਰ ਦੇ ਵਿੱਚ। ਤੇ ਜਿਹਦੋਂ ਲਿਆਗਾ ਬਾਈ ਕਹਿੰਦੇ ਆ ਉਹਨਾਂ ਨੇ ਵੀ ਸਾਂਭ ਕੇ ਰੱਖਿਆ ਵਾ।
ਹਾਂਜੀ, ਆਹ ਸਾਰੇ ਸੀਲਾਂ ਲੱਗੀਆਂ ਜੀ।
ਠੀਕ ਹੈ, ਆਹ ਪੰਪ ਦੀਆਂ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀਆਂ ਰੇਸ ਰੂਸ ਵਾਲੀਆਂ ਸਾਰੀਆਂ ਸੀਲਾਂ ਨਾਲ ਹੀ ਦਿੱਤੀਆਂ ਹੋਈਆਂ ਗਾ। ਠੀਕ ਹੈ ਜੀ, ਬਾਕੀ ਤੁਹਾਨੂੰ ਬੋਨਟ ਚੱਕ ਕੇ ਵੀ ਵਿੱਚੋਂ ਦਿਖਾ ਦਿੰਨੇ ਆਪਾਂ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਰੇਡੀਏਟਰ ਵਗੈਰਾ ਸਾਰਾ ਐਨ ਓਕੇ ਪਿਆਗਾ। ਠੀਕ ਹੈ, ਤੇ ਬਾਕੀ ਦਾ ਤੁਹਾਨੂੰ ਪਤਾ ਹੀ ਆ, ਤੁਹਾਡੀ ਆਪਣੀ ਵਰਕਸ਼ਾਪ ਤੇ ਜਿਹੜਾ ਕੰਮ ਆਇਆਗਾ ਤੁਹਾਨੂੰ ਉਹ ਦਿਖਾ ਦਿੰਨੇ ਆ। ਤੇ ਆਜੋ ਮੁੜ ਕੇ ਕਰਦੇ ਆਪਾਂ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ, ਠੀਕ ਆ ਜੀ। ਤੇ ਫਿਰ ਬਾਈ ਹੁਣ ਆਪਾਂ ਇੱਕ ਤਾਂ ਸਪੀਡ ਦਾ ਕੰਮ ਕਰਨਾ ਇਹਦੇ 'ਚ, ਤੇ ਹੋਰ ਕੀ ਕਰਾਉਣਾ ਚਾਹੁੰਦੇ ਇਹਦੇ ਵਿੱਚ ਆਪਾਂ?
ਹਾਂਜੀ। ਹੋਰ ਜੀ ਮਤਲਬ ਆਪਣਾ ਇਹ ਕਲੱਚ ਚੈੱਕ ਕਰਨਾ ਜੀ ਇਹਦਾ।
ਅੱਛਾ, ਕਲੱਚ ਪਲੇਟ।
ਹਾਂ, ਵੈਸੇ ਸਹੀ ਆ ਤੇ ਵੈਸੇ ਹੀ ਮਤਲਬ ਵੀ ਤੇਰਾ ਹੁਣ ਆਏ ਆ ਜੀ, ਮਤਲਬ ਚੈੱਕ ਹੋ ਜਾਊਗਾ ਜੀ।
ਹਾਂ ਠੀਕ ਹੈ, ਠੀਕ ਹੈ।
ਹਾਂਜੀ।
ਤੇ ਸਪੀਡ ਦਾ ਫਿਰ ਬਾਈ ਕਿਵੇਂ ਸ਼ੌਂਕ ਪੈ ਗਿਆ ਫਿਰ?
ਸਪੀਡ ਤਾਂ ਬਸ ਵੈਸੇ
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਨਵੀਂ ਜਨਰੇਸ਼ਨ ਹੀ ਜ਼ਿਆਦਾ ਕਰ ਇਹ ਚੀਜ਼ਾਂ ਭਾਲਦੀ ਹੈ, ਤੇ ਤੁਹਾਨੂੰ ਕਿਵੇਂ ਸ਼ੌਂਕ ਪੈ ਗਿਆ?
ਬਸ ਉਹ ਪਹਿਲਾਂ ਤੋਂ ਹੀ ਮਨ ਆਪਣਾ ਮਤਲਬ ਇਹ ਮਸ਼ੀਨਰੀ ਲਈ, ਖੇਤੀਬਾੜੀ ਲਈ ਮਤਲਬ ਵੱਧ ਹੈ ਜੀ।
ਠੀਕ ਹੈ। ਕਹਿਣ ਦਾ ਮਤਲਬ ਸੱਜਣੋ ਬਾਈ ਦਾ ਜਿਹੜਾ ਧਿਆਨ ਹੈਗਾ ਉਹ ਮਸ਼ੀਨਰੀ ਨਾਲ ਹੀ ਲੱਗਿਆ, ਜਿਹਦੇ ਕਾਰਨ ਕਰਕੇ ਬਾਈ ਫਿਰ ਓਰੀਜਨਲ ਚੀਜ਼ਾਂ ਨੂੰ ਲੱਭ ਕੇ ਫਿਰ ਤਿਆਰ ਕਰਵਾਉਂਦਾਗਾ।
ਹਾਂਜੀ
ਠੀਕ ਆ ਜੀ। ਤੇ ਚਲੋ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਡੇ ਕੋਲੇ ਆਏ, ਸਾਨੂੰ ਰਿਜ਼ਕ ਦਿੱਤਾ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ। Thank you. ਸਤਿ ਸ਼੍ਰੀ ਅਕਾਲ ਜੀ।
ਤੇ ਜੀ ਐਨ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਚਲੋ ਸੱਜਣੋ ਬਾਕੀ ਆਪਾਂ ਤੁਹਾਨੂੰ ਤੁਹਾਡੀ ਆਪਣੀ ਵਰਕਸ਼ਾਪ ਤੇ ਜਿਹੜਾ ਵਰਕ ਆਇਆਗਾ ਅੱਜ ਸਾਰਾ ਤੁਹਾਨੂੰ ਵਿਖਾਉਂਦੇ ਆ, ਤੇ ਬਾਕੀ ਸ਼ਾਮ ਨੂੰ ਕਰਾਂਗੇ ਇਸ ਵੀਡੀਓ ਦਾ ਅੰਤ। ਤੇ ਚਲੋ ਆਪਾਂ ਰਹਿੰਦੀ ਵੀ ਫਿਟਿੰਗ ਆ ਜਿਹੜੀ ਕਰੀਏ ਤੇ ਮੁੜ ਕੇ ਫਿਰ ਕਰਾਂਗੇ ਵੀਡੀਓ ਸਮਾਪਤ। ਬਾਬੇ ਜਿਹੜਾ ਆਪਣਾ Mahindra ਟਰੈਕਟਰ ਦਾ ਵਰਕ ਚੱਲ ਰਿਹਾ ਹੈਗਾ, ਆਪਣੀ ਸਾਰੀ ਫਿਟਿੰਗ ਹੋ ਗਈ। ਤੇ ਇੱਧਰ ਬ੍ਰੇਕਾਂ ਦੇ ਵਿੱਚ ਸੱਜਣੋ ਆਪਾਂ ਜਿਹੜੇ ਲੈਦਰ ਵਗੈਰਾ ਬਿਲਕੁਲ ਕੰਪਨੀ ਦੇ ਓਰੀਜਨਲ ਪਾ ਰਹੇ ਆ। ਤੇ ਬਾਕੀ ਆਪਣੀਆਂ ਡਿਸਕ ਪਲੇਟਾਂ ਵੀ ਆਪਾਂ ਨੂੰ ਬਦਲਣੀਆਂ ਪਈਆਂ, ਕਾਰਨ ਕੀ ਜਿਹੜੀ ਇਹਦੀ ਡਿਸਕ ਪਲੇਟਾਂ ਸੀ ਬਹੁਤ ਜ਼ਿਆਦਾ ਡੈਮੇਜ ਸੀਗੀਆਂ। ਪੱਤੀਆਂ ਪੁੱਤੀਆਂ ਪਾਤੀਆਂ ਨਵੀਆਂ ਤੇ ਕਰਦੇ ਆ ਹੁਣ ਫਿਟਿੰਗ ਆਪਾਂ, ਤੇ ਬਾਕੀ ਪੱਤੀਆਂ ਆਪਣੀਆਂ ਫ੍ਰੀ ਹੋ ਗਈਆਂ ਇੱਧਰਲੀਆਂ ਵੀ। ਠੀਕ ਹੈ ਜੀ। ਤੇ ਆਓ ਕਰੀਏ ਫਿਟਿੰਗ, ਤੇ ਤੁਸੀਂ ਬਲੌਗ ਨਾਲ ਜੁੜੇ ਰਹੋ। ਬਾਕੀ ਤੁਹਾਨੂੰ ਚੈੱਕ ਕਰਾਵਾਂਗੇ ਟਰੈਕਟਰ ਦੇ ਬ੍ਰੇਕ ਬਰੂਕ ਲਾ ਕੇ ਤੇ ਕਰਕੇ ਐਨ ਓਕੇ। ਠੀਕ ਹੈ ਜੀ। ਲਓ ਬਾਈ ਜੀ, Mahindra ਟਰੈਕਟਰ ਭੂਮੀ ਪੁੱਤਰ ਪੰਜ ਸੌ ਪਚੱਤਰ ਕਰਤਾ ਆਪਾਂ ਸਟਾਰਟ। ਬਾਕੀ ਤੁਹਾਨੂੰ ਸਾਊਂਡ ਕੁਆਲਿਟੀ ਕਰਾਉਣਾ ਚੈੱਕ, ਆਪਾਂ ਬੈਠ ਜਾਈਏ ਉੱਤੇ। ਠੀਕ ਆ ਜੀ, ਮਾਰ ਕੇ ਰੇਸ ਰੂਸ ਵਿਖਾਉਣਾ ਤੁਹਾਨੂੰ। ਧੂੰਆਂ ਤਾਂ ਹੋ ਗਿਆ ਗਾਇਬ, ਕਿਉਂਕਿ ਟਰੈਕਟਰ ਧੂੰਆਂ ਬਹੁਤ ਜ਼ਿਆਦਾ ਮਾਰਦਾ ਜੀ ਮਿੱਤਰੋ ਇਹ। ਠੀਕ ਆ ਜੀ, ਠੀਕ ਆ ਜੀ, ਓਕੇ ਦੀਆਂ ਰਿਪੋਰਟਾਂ ਨਾ। ਲਓ ਬਾਈ ਜੀ, ਆਪਣਾ ਕੰਮ ਹੋ ਗਿਆ ਓਕੇ, ਓਕੇ ਦੀਆਂ ਰਿਪੋਰਟਾਂ ਹੋ ਗਈਆਂ, ਘੈਂਟ ਬਣ ਗਿਆ ਟਰੈਕਟਰ ਵਧੀਆ। ਠੀਕ ਆ ਜੀ, ਸਲਾਂਸਰ ਸਲੂੰਸਰ ਲਾ ਕੇ ਤੇ ਇਧਰ ਨਾਟ ਦੇ ਬ੍ਰੇਕ ਵੀ ਹੋ ਗਏ ਸੈੱਟ। ਤੇ ਕੱਲ ਨੂੰ ਆਪਾਂ ਕਰਾਂਗੇ ਮੈਸੀ ਟਰੈਕਟਰ ਦੀ ਤਿਆਰੀ, ਕਰਾਂਗੇ ਕੰਮ ਸਟਾਰਟ। ਠੀਕ ਆ ਜੀ, ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।